ਅੱਸੂ ਮਹੀਨੇ ਦੇ ਨਰਾਤਿਆਂ ਦੇ ਪਾਵਨ ਪਰਵ ਦੀ ਸ਼ੁਰੂਆਤ ਹੋ ਚੁੱਕੀ ਹੈ। ਨਰਾਤੇ ਦੇ ਨੌ ਦਿਨਾਂ 'ਚ ਦੇਵੀ ਦੁਰਗਾ ਦੇ ਨੌ ਵੱਖਰੇ ਵੱਖਰੇ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਕਲਸ਼ ਸਥਾਪਨਾ ਦੇ ਨਾਲ ਹੀ ਨਰਾਤੇ ਦੇ ਪਹਿਲੇ ਦਿਨ ਮਾਂ ਸ਼ੈਲਪੁੱਤਰੀ ਤੇ ਦੂਜੇ ਦਿਨ ਮਾਂ ਬ੍ਰਹਮਚਾਰਣੀ ਦੀ ਪੂਜਾ ਕੀਤੀ ਗਈ ਤੇ ਅੱਜ ਨਵਰਾਤਰੀ ਦਾ ਤੀਜਾ ਦਿਨ ਹੈ। ਅੱਜ ਮਾਂ ਦੁਰਗਾ ਦੇ ਤੀਜੇ ਰੂਪ ਚੰਦਰਘੰਟਾ ਦੀ ਪੂਜਾ ਕੀਤੀ ਜਾ ਰਹੀ ਹੈ। ਮਾਂ ਚੰਦਰਘੰਟਾ ਦਾ ਰੂਪ ਅਤੀ ਕਲਿਆਣਕਾਰੀ ਤੇ ਸ਼ਾਂਤੀਦਾਇਕ ਹੈ। ਮਾਤਾ ਦੇ ਮੱਥੇ ਤੇ ਅਰਧ ਚੰਦਰਮਾ ਦੇ ਆਕਾਰ ਦਾ ਚਿੰਨ੍ਹ ਬਣਿਆ ਹੈ। ਮਾਂ ਚੰਦਰਘੰਟਾ ਦੇ ਸਰੀਰ ਦਾ ਰੰਗ ਸਵਰਨ ਚਮਕੀਲਾ ਹੁੰਦਾ ਹੈ ਤੇ ਦਸ ਹੱਥ ਜੋ ਕਿ ਖੜਗ ਤੇ ਹੋਰ ਅਸਤਰ ਸ਼ਸਤਰ ਨਾਲ ਵਿਭੂਸ਼ਿਤ ਨੇ। ਸਿੰਘ ਤੇ ਸਵਾਰ ਮਾਤਾ ਦੀ ਪੂਜਾ ਕਰਨ ਨਾਲ ਸਿਰਫ ਘਰ 'ਚ ਸੁੱਖ ਸਮਰਿੱਧੀ ਬਣੀ ਰਹਿੰਦੀ ਹੈ। ਸੋ ਇਸ ਦੇ ਨਾਲ ਹੀ ਸ਼ਰਧਾਲੂਆਂ ਨੂੰ ਸਾਰੇ ਰੋਗਾਂ ਤੋਂ ਮੁਕਤੀ ਵੀ ਮਿਲਦੀ ਹੈ। ਮਨ, ਵਚਨ, ਕਰਮ ਤੇ ਵਿਧੀ ਵਿਧਾਨ ਨਾਲ ਮਾਤਾ ਚੰਦਰਘੰਟਾ ਦੀ ਪੂਜਾ ਕਰਨ ਨਾਲ ਸਾਰੀ ਮਨੋਕਾਮਨਾ ਪੂਰੀ ਹੁੰਦੀ ਹੈ। ਪੌਰਾਣਿਕ ਕਥਾਵਾਂ ਦੇ ਅਨੁਸਾਰ ਮਾਂ ਦੁਰਗਾ ਨੇ ਮਾਂ ਚੰਦਰਘੰਟਾ ਦਾ ਰੂਪ ਉਦੋਂ ਧਾਰਨ ਕੀਤਾ ਸੀ ਜਦੋਂ ਸਵਰਗ ਤੇ ਦੈਤਿ ਦਾ ਆਤੰਕ ਜ਼ੋਰਾਂ ਤੇ ਸੀ। ਦੈਤੀ ਮਹਿਸ਼ਾਸੁਰ ਦਾ ਯੁੱਧ ਦੇਵਤਿਆਂ ਨਾਲ ਚੱਲ ਰਿਹਾ ਸੀ, ਕਿਉਂਕਿ ਮਹਿਸ਼ਾਸੁਰ ਦੇਵਰਾਜ ਇੰਦਰ ਦਾ ਸਿੰਘਾਸਨ ਪ੍ਰਾਪਤ ਕਰਨਾ ਚਾਹੁੰਦਾ ਸੀ ਤੇ ਸਵਰਗ ਲੋਕ ਤੇ ਆਪਣਾ ਰਾਜ ਜਮਾਉਣਾ ਚਾਹੁੰਦਾ ਸੀ। ਤੇ ਜਦੋਂ ਦੇਵਤਿਆਂ ਨੂੰ ਇਸ ਦਾ ਪਤਾ ਲੱਗਾ ਤਾਂ ਉਹ ਪਰੇਸ਼ਾਨ ਹੋ ਗਏ ਤੇ ਭਗਵਾਨ ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਦੇ ਕੋਲ ਪਹੁੰਚ ਗਏ। ਤ੍ਰਿਦੇਵਾਂ ਨੇ ਦੇਵਤਿਆਂ ਦੀ ਗੱਲ ਸੁਣੀ ਤੇ ਕ੍ਰੋਧ ਪ੍ਰਗਟ ਕੀਤਾ। ਕਿਹਾ ਜਾਂਦਾ ਹੈ ਕਿ ਇਸੇ ਕ੍ਰੋਧ ਨਾਲ ਉਹਨਾਂ ਦੇ ਮੁਖ ਚੋਂ ਇੱਕ ਊਰਜਾ ਨਿਕਲੀ ਤੇ ਦੇਵੀ ਪ੍ਰਗਟ ਹੋਈ, ਜਿਸ ਦਾ ਨਾਮ ਮਾਤਾ ਚੰਦਰਘੰਟਾ ਪਿਆ। ਤੇ ਉਸੇ ਦੇਵੀ ਨੂੰ ਭਗਵਾਨ ਸ਼ੰਕਰ ਨੇ ਆਪਣਾ ਤ੍ਰਿਸ਼ੂਲ, ਵਿਸ਼ਨੂੰ ਜੀ ਨੇ ਆਪਣਾ ਚੱਕਰ, ਇੰਦਰ ਨੇ ਆਪਣਾ ਘੰਟਾ, ਸੂਰਿਆ ਤੇ ਆਪਣਾ ਤੇਜ ਤੇ ਤਲਵਾਰ ਤੇ ਸਿੰਘ ਪ੍ਰਦਾਨ ਕੀਤਾ। ਇਸ ਦੇ ਬਾਅਦ ਮਾਤਾ ਚੰਦਰਘੰਟਾ ਨੇ ਮਹਿਸ਼ਾਸੁਰ ਦਾ ਵਧ ਕੀਤਾ ਤੇ ਸਵਰਗ ਦੀ ਰੱਖਿਆ ਕੀਤੀ। ਸੋ ਮਾਤਾ ਰਾਣੀ ਤੁਹਾਡੇ ਸਾਰਿਆਂ ਤੇ ਕਿਰਪਾ ਬਣਾਏ ਰੱਖੇ। ਜੈ ਮਾਤਾ ਦੀ।